ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੰਦਾ ਆਪਣੇ ਸਰੀਰ ਦੇ ਉੱਤੇ ਬਹੁਤ ਮਾਣ ਕਰਦਾ ਹੈ। ਦੇਹ ਇੱਕ ਦਿਨ ਖਤਮ ਹੋ ਜਾਣਾ ਹੈ, ਇਸ ਉੱਤੇ ਮਾਣ ਕਰਨ ਦਾ ਕੋਈ ਮਤਲਬ ਨਹੀਂ ਰਹਿਣਾ। ਦੇਹ ਸਰੀਰ ਇੱਕ ਦੁਰਗੰਧ ਹੈ, ਹੱਡੀਆਂ, ਮਾਸ ਅਤੇ ਖੂਨ ਹੀ ਹੈ ਜੋ ਕਦੇ ਵੀ ਪਵਿੱਤਰ ਨਹੀਂ ਹੋ ਸਕਦਾ। ਹਰ ਰੋਜ਼ ਆਪਾਂ ਨਹਾ ਕੇ ਆਪਣੇ ਸਰੀਰ ਨੂੰ ਸਾਫ਼ ਤਾਂ ਕਰ ਲੈਂਦੇ ਹਾਂ, ਕਿ ਆਪਾਂ ਆਪਣੇ ਅੰਦਰ ਦੀ ਮੈਲ ਨੂੰ ਪਾਣੀ ਦੇ ਨਾਲ ਸਾਫ਼ ਕਰ ਸਕਦੇ ਹਾਂ, ਸਰੀਰ ਦੀ ਦੁਰਗੰਧ ਨੂੰ ਮਿਟਾ ਸਕਦੇ ਹਾਂ, ਪਰ ਅੰਦਰ ਦੀ ਦੁਰਗੰਧ ਨੂੰ ਕਿਸ ਤਰ੍ਹਾਂ ਮਿਟਾਇਆ ਜਾਵੇ, ਇਹ ਸਾਨੂੰ ਅੱਜ ਤੱਕ ਨਹੀਂ ਪਤਾ ਲੱਗਿਆ। ਪਰ ਅੰਦਰ ਦੀ ਮੈਲ ਵੀ ਸਾਫ਼ ਹੋ ਸਕਦੀ ਹੈ, ਅੰਦਰ ਦੀ ਦੁਰਗੰਧ ਨੂੰ ਵੀ ਸੁਗੰਧੀ ਦੇ ਵਿੱਚ ਬਦਲਿਆ ਜਾ ਸਕਦਾ ਹੈ, ਅੰਦਰ ਦਾ ਖੂਨ ਵੀ ਅੰਮ੍ਰਿਤ ਬਣ ਸਕਦਾ ਹੈ, ਜੇਕਰ ਕੋਈ ਉਸ ਪਰਮਾਤਮਾ ਦੇ ਨਾਮ ਦੇ ਨਾਲ ਇੱਕ ਮਿੱਕ ਹੋ ਜਾਵੇ ਜਾਂ ਫਿਰ ਇੱਕ ਜੋਤ ਉਸ ਦੇ ਅੰਦਰ ਪ੍ਰਗਟ ਹੋ ਜਾਵੇ ਤਾਂ ਅੰਦਰ ਪਵਿੱਤਰ ਹੋ ਸਕਦਾ ਹੈ। ਇਸੇ ਜੋਤ ਦੇ ਮਹੱਤਵ ਨੂੰ ਪ੍ਰਗਟ ਕਰਦੀ ਅੱਜ ਦੀ ਇਹ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਘਟਨਾ ਗਿਆਨੀ ਸੰਤ ਸਿੰਘ ਜੀ ਨੇ ਦੱਸੀ ਕਿ ਬਠਿੰਡੇ ਜ਼ਿਲ੍ਹੇ ਦੇ ਕਸਬੇ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ ਅਤੇ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਬਜ਼ੁਰਗ ਬਾਬਾ ਰਹਿੰਦਾ ਸੀ। ਉਹ ਸਾਰਾ ਦਿਨ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਬਾਣੀ ਪੜ੍ਹਦਾ ਸੀ ਅਤੇ ਸੇਵਾ ਕਰਦਾ ਸੀ। ਉਹ ਬਾਬਾ ਕੌਣ ਸੀ ਤੇ ਕਿੱਥੋਂ ਆਇਆ ਸੀ, ਇਹ ਕਿਸੇ ਨੂੰ ਅੱਜ ਤੱਕ ਵੀ ਪਤਾ ਨਹੀਂ ਲੱਗਿਆ। ਉਸ ਬਠਿੰਡੇ ਦੇ ਇਲਾਕੇ ਦੇ ਵਿੱਚ ਤੀਹ ਚਾਲੀ ਘਰ ਸਿੰਘਾਂ ਦੇ ਵੀ ਸੀ। ਉਹ ਵੀ ਪਿੱਛੋਂ ਗੁਜਰਾਤ ਅਹਿਮਦਾਬਾਦ ਦੇ ਵਿੱਚੋਂ ਆ ਕੇ ਇੱਥੇ ਵਸੇ ਸੀ। ਉਹਨਾਂ ਸਿੱਖਾਂ ਦੀਆਂ ਉੱਥੇ ਛੋਟੀਆਂ-ਛੋਟੀਆਂ ਕੱਪੜੇ ਦੀਆਂ ਦੁਕਾਨਾਂ ਸਨ ਅਤੇ ਆਪਣੀ ਵਸੋਂ ਦੇ ਵਿੱਚ ਇੱਕ ਛੋਟਾ ਜਿਹਾ ਗੁਰਦੁਆਰਾ ਸਾਹਿਬ ਬਣਾ ਰੱਖਿਆ ਸੀ, ਜਿੱਥੇ ਕਿ ਉਹ ਬਾਬਾ ਰਹਿੰਦਾ ਸੀ। ਉਹ ਬਾਬਾ ਮਸਤਾਨੇ ਬਿਰਤੀ ਵਾਲਾ ਸੀ ਅਤੇ ਤਨ ਦੇ ਉੱਤੇ ਬਹੁਤ ਘੱਟ ਕੱਪੜੇ ਪਹਿਨਦਾ ਸੀ। ਇਹ ਸਰੀਰ ਦੇ ਉੱਤੇ ਛੋਟਾ ਜਿਹਾ ਪਟਕਾ ਰੱਖਦਾ ਅਤੇ ਬਹੁਤ ਲੋਕ ਉਸ ਦਾ ਮਜ਼ਾਕ ਬਣਾਉਂਦੇ ਸੀ, ਪਰ ਜਿਨ੍ਹਾਂ ਦੇ ਅੰਦਰ ਉਸ ਬਜ਼ੁਰਗ ਬਾਬੇ ਦੇ ਲਈ ਪਿਆਰ ਸੀ, ਉਹ ਲੋਕ ਉਸ ਦਾ ਸਤਿਕਾਰ ਕਰਦੇ ਸੀ ਅਤੇ ਉਸ ਨੂੰ ਰੱਬੀ ਰੂਹ ਮੰਨਦੇ ਸੀ। ਸੰਗਤ ਜੀ, ਇੱਕ ਦਿਨ ਉਹ ਬਾਬਾ ਸੰਤਾਂ ਨੂੰ ਕਹਿਣ ਲੱਗਿਆ ਕਿ ਮੈਂ ਕੱਲ੍ਹ ਚਲਿਆ ਜਾਣਾ ਹੈ। ਸੰਗਤਾਂ ਸੁਣ ਕੇ ਕਹਿਣ ਲੱਗੀਆਂ ਕਿ ਬਾਬਾ ਜੀ, ਕੋਈ ਸੇਵਾ ਦੇ ਵਿੱਚ ਕਮੀ ਰਹਿ ਗਈ ਹੈ? ਅਸੀਂ ਦੋ ਸਮੇਂ ਦਾ ਪ੍ਰਸ਼ਾਦਾ ਪਾਣੀ ਪਹੁੰਚਾ ਦਿੰਦੇ ਹਾਂ, ਜੇ ਕੋਈ ਸੇਵਾ ਦੇ ਵਿੱਚ ਕਮੀ ਰਹਿ ਗਈ ਹੋਵੇ ਤਾਂ ਦੱਸੋ। ਇਸ ਬੁਢਾਪੇ ਦੇ ਵਿੱਚ ਤੁਸੀਂ ਕਿੱਥੇ ਜਾਓਗੇ? ਜਿਨ੍ਹਾਂ ਅੰਦਰ ਉਸ ਬਾਬੇ ਦੇ ਲਈ ਪਿਆਰ ਸੀ, ਉਹ ਸੰਗਤਾਂ ਨੇ ਉਸ ਬਾਬੇ ਨੂੰ ਇਹ ਗੱਲਾਂ ਕਹੀਆਂ। ਪਰ ਉਹ ਬਾਬਾ ਕਹਿਣ ਲੱਗਿਆ ਕਿ ਤੁਸੀਂ ਲੋਕ ਸਮਝੇ ਨਹੀਂ।
ਮੈਂ ਕੱਲ੍ਹ ਇਸ ਦੁਨੀਆ ਤੋਂ ਚਲਿਆ ਜਾਣਾ ਹੈ ਹਮੇਸ਼ਾ ਦੇ ਲਈ। ਕੁਝ ਲੋਕਾਂ ਨੇ ਤਾਂ ਬਾਬੇ ਦੀਆਂ ਇਸ ਗੱਲਾਂ ਨੂੰ ਸਹੀ ਨਹੀਂ ਮੰਨਿਆ, ਪਰ ਕੁਝ ਸੰਗਤਾਂ ਦੇ ਅੰਦਰ ਸੁਣ ਕੇ ਵੈਰਾਗ ਆ ਗਿਆ ਤੇ ਉਹਨਾਂ ਸੰਗਤਾਂ ਨੇ ਪੁੱਛਿਆ ਕਿ ਬਾਬਾ ਜੀ, ਜੇਕਰ ਤੁਸੀਂ ਜਾ ਹੀ ਰਹੇ ਹੋ ਤਾਂ ਸਾਨੂੰ ਇਹ ਦੱਸ ਜਾਓ ਕਿ ਆਪਾਂ ਤੁਹਾਡੇ ਸਰੀਰ ਨੂੰ ਅਗਨ ਭੇਟ ਕਰੀਏ ਜਾਂ ਫਿਰ ਜਲ ਪ੍ਰਵਾਹ ਕਰੀਏ, ਕਿਉਂਕਿ ਬਹੁਤੇ ਸੰਤ ਮਹਾਂਪੁਰਸ਼ਾਂ ਦੇ ਸਰੀਰ ਨੂੰ ਜਲ ਪ੍ਰਵਾਹ ਕੀਤਾ ਜਾਂਦਾ ਹੈ। ਪਰ ਉਸ ਬਾਬੇ ਨੇ ਕਿਹਾ ਕਿ ਮੈਂ ਆਪਣੇ ਆਪ ਹੀ ਆਪਣੇ ਸਰੀਰ ਦਾ ਸੰਸਕਾਰ ਕਰ ਲਵਾਂਗਾ, ਆਪਣੇ ਆਪ ਨੂੰ ਹੀ ਅਗਨ ਭੇਟ ਕਰ ਲਵਾਂਗਾ। ਇਹ ਸੁਣ ਕੇ ਬਹੁਤ ਲੋਕ ਹੈਰਾਨ ਹੋਏ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ ਕਿ ਇੱਕ ਮਰਿਆ ਹੋਇਆ ਬੰਦਾ ਆਪਣਾ ਸੰਸਕਾਰ ਕਿਵੇਂ ਕਰ ਸਕਦਾ ਹੈ। ਇਹ ਗੱਲ ਸਾਰੇ ਕਸਬੇ ਦੇ ਵਿੱਚ ਫੈਲ ਗਈ। ਇਹੀ ਗੱਲ ਇਸ ਤਰ੍ਹਾਂ ਫੈਲੀ ਕਿ ਬਾਬਾ ਜੀ ਕੱਲ੍ਹ ਸਵੇਰੇ ਆਤਮ ਹੱਤਿਆ ਕਰਨ ਜਾ ਰਹੇ ਨੇ। ਇਹ ਸੁਣ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਲੋਕਾਂ ਦੀ ਭੀੜ ਲੱਗਣ ਲੱਗ ਪਈ। ਸਿੱਖ ਸੰਗਤਾਂ ਦੇ ਨਾਲ ਹੋਰ ਵੀ ਉੱਥੇ ਦੇਖਣ ਆਏ। ਇਸ ਮੌਕੇ 'ਤੇ ਪਹੁੰਚ ਗਏ, ਹੋਰ ਵੀ ਉੱਥੇ ਦੇਖਣ ਆਏ, ਇਸ ਮੌਕੇ 'ਤੇ ਪਹੁੰਚ ਗਏ ਅਤੇ ਕੈਮਰਾਮੈਨ ਵੀ ਪੁਲਿਸ ਦੇ ਨਾਲ ਆਇਆ। ਸੋ ਅੰਮ੍ਰਿਤ ਵੇਲੇ ਉਸ ਬਾਬੇ ਨੇ sukhmani sahib ਜੀ sukhmani sahib ਜੀ ਦਾ ਪਾਠ ਕੀਤਾ। ਉਸ ਦੇ ਤਨ ਦੇ ਉੱਤੇ ਕੋਈ ਕੱਪੜਾ ਨਹੀਂ ਸੀ, ਸਿਰਫ ਸਿਰ ਦੇ ਉੱਤੇ ਪਟਕਾ ਸੀ। ਪਾਠ ਕਰਨ ਤੋਂ ਬਾਅਦ ਉਹ ਬਾਬਾ ਗੁਰੂ ਗ੍ਰੰਥ ਸਾਹਿਬ ਜੀ ਦੇ ਵੱਲ ਸਿਰ ਕਰਕੇ ਲੇਟ ਗਿਆ ਅਤੇ ਉਸਨੇ ਆਪਣੇ ਸਵਾਸ ਛੱਡ ਦਿੱਤੇ। ਕੁਝ ਸਮੇਂ ਬਾਅਦ ਉਸ ਦੀ ਨਾਭੀ ਦੇ ਵਿੱਚੋਂ ਇੱਕ ਚਿੱਟੇ ਰੰਗ ਦੀ ਅੱਗ ਨਿਕਲਦੀ ਹੈ ਅਤੇ ਉਸ ਦਾ ਸਰੀਰ ਜਲਣਾ ਸ਼ੁਰੂ ਹੋ ਜਾਂਦਾ ਹੈ। ਹੁਣ ਕੁਝ ਲੋਕ ਉਹਨਾਂ ਨੂੰ ਇਸ ਗੱਲ ਦੇ ਉੱਤੇ ਯਕੀਨ ਨਹੀਂ ਹੋਣਾ ਕਿ ਸਰੀਰ ਦੇ ਅੰਦਰ ਚਿੱਟੇ ਰੰਗ ਦੀ ਰੋਸ਼ਨੀ ਕਿਵੇਂ ਨਿਕਲ ਸਕਦੀ ਹੈ। ਤਾਂ ਸੰਤ ਜੀ ਦੱਸਦੇ ਹਨ ਕਿ ਇਸ ਤਰ੍ਹਾਂ ਦੀ ਘਟਨਾ ਦਰਬਾਰ ਸਾਹਿਬ ਦੇ ਵਿੱਚ ਵੀ ਹੋਈ, ਜਦੋਂ ਭਾਰਤ ਦਾ ਇੱਕ ਪ੍ਰਸਿੱਧ ਵਿਗਿਆਨੀ ਵਾਸੂ ਭਰਦਵਾਜ, ਜੋ ਕਿ ਖੂਨ ਦਾ ਕੈਂਸਰ ਦਾ ਰੋਗੀ ਸੀ, ਉਹ ਸਾਰੇ ਪਾਸੇ ਇਲਾਜ ਕਰਵਾ ਕੇ ਹਾਰ ਚੁੱਕਿਆ ਸੀ। ਅਹਿਮਦਾਬਾਦ ਦਾ ਰਹਿਣ ਵਾਲਾ ਸੀ। ਉਹ ਵਿਗਿਆਨੀ ਆਪਣੀ ਜ਼ਿੰਦਗੀ ਦੇ ਅਖੀਰੀ ਸਮੇਂ ਦੇ ਵਿੱਚ ਸੀ ਅਤੇ ਡਾਕਟਰ ਨੇ ਉਸ ਨੂੰ ਦਸ ਦਿਨਾਂ ਦਾ ਸਮਾਂ ਦਿੱਤਾ ਸੀ। ਉਹਨੇ ਬਹੁਤ ਪੈਸੇ ਲਗਾਏ, ਪਰ ਹਰ ਜਗ੍ਹਾ ਉਸ ਨੂੰ ਜਵਾਬ ਮਿਲਿਆ। ਅੰਤ ਇੱਕ ਸਿੱਖ ਦੀ ਸਲਾਹ ਦੇ ਉੱਤੇ ਉਹ ਵਿਗਿਆਨੀ ਆਪਣੇ ਪਰਿਵਾਰ ਦੇ ਨਾਲ ਸ਼੍ਰੀ ਹਰਿਮੰਦਰ ਸਾਹਿਬ ਆਇਆ ਤੇ ਐਂਬੂਲੈਂਸ ਦੇ ਵਿੱਚ ਉਸ ਨੂੰ ਲੈ ਕੇ ਆਏ। ਸਰੀਰ ਦੇ ਵਿੱਚ ਕੋਈ ਜਾਨ ਨਹੀਂ ਸੀ ਤੇ ਨਾ ਹੀ ਉਹ ਚੱਲ ਸਕਦਾ ਸੀ, ਨਾ ਬੈਠ ਸਕਦਾ ਸੀ। ਉਹ ਅਖੰਡ ਪਾਠ ਸਾਹਿਬ ਕਰਵਾਉਣਾ ਚਾਹੁੰਦਾ ਸੀ, ਪਰ ਦਰਬਾਰ ਸਾਹਿਬ ਦੇ ਵਿੱਚ ਪਾਠ ਕਰਵਾਉਣ ਦੇ ਲਈ ਪਹਿਲਾਂ ਸਮਾਂ ਲੈਣਾ ਪੈਂਦਾ। ਪਤਨੀ ਨੇ ਆਪਣੇ ਪਤੀ ਦੀ ਹਾਲਤ ਗੁਰਦੁਆਰਾ ਸਾਹਿਬ ਦੇ ਵਿੱਚ ਦੱਸੀ, ਵੀਹ ਕੁ ਦਿਨਾਂ ਦੇ ਮਹਿਮਾਨ ਹਨ ਅਤੇ ਉਹ ਅਖੰਡ ਪਾਠ ਕਰਵਾਉਣਾ ਚਾਹੁੰਦੇ ਹਨ, ਤੇ ਜਿਸ ਤੋਂ ਬਾਅਦ ਉੱਥੇ ਅਖੰਡ ਪਾਠ ਸਾਹਿਬ ਰੱਖਿਆ ਗਿਆ ਤੇ ਫਿਰ ਭਰਦਵਾਜ ਪਾਠ ਸਰਵਣ ਕਰਦੇ ਰਹੇ। ਅਤੇ ਜਦੋਂ sukhmani sahib ਜੀ ਦੀ ਬਾਣੀ ਆਈ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਇੱਕ ਚਿੱਟੇ ਰੰਗ ਦੀ ਜੋਤ ਨਿਕਲੀ ਅਤੇ ਵਾਸੂ ਭਰਦਵਾਜ ਦੇ ਮੱਥੇ ਤੇ ਜਾ ਵੱਜੀ ਤੇ ਸਰੀਰ ਦੇ ਵਿੱਚ ਇੱਕ ਬਦਲਾਵ ਜਿਹਾ ਮਹਿਸੂਸ ਕੀਤਾ ਅਤੇ ਉਹ ਉੱਠ ਕੇ ਬੈਠ ਗਏ ਤੇ ਕਾਫੀ ਤੇ ਕਾਫੀ ਸਮੇਂ ਉੱਠ ਕੇ ਪਾਠ ਸੁਣਦੇ ਰਹੇ। ਪਾਠ ਦਾ ਭੋਗ ਪਿਆ ਤੇ ਅਰਦਾਸ ਦੇ ਵਿੱਚ ਖੜ੍ਹੇ ਵੀ ਹੋਏ। ਇਹ ਗੱਲ ਉਹ ਵਿਗਿਆਨੀ ਸਟੇਜਾਂ ਦੇ ਉੱਤੇ ਆਪਣੇ ਮੂੰਹੋਂ ਦੱਸਦਾ ਹੈ। ਇਸ ਦਾ ਗਵਾਹ ਪਾਠ ਕਰਨ ਵਾਲਾ ਪਾਠੀ ਸਿੰਘ ਵੀ ਹੈ। ਉਹ ਵਿਗਿਆਨੀ ਨਤਮਸਤਕ ਹੋ ਕੇ ਇਹ ਚਮਤਕਾਰ ਬਾਰੇ ਦੱਸਦਾ ਹੈ। ਉਸਨੇ ਦਰਬਾਰ ਸਾਹਿਬ ਦੇ ਵਿੱਚ ਅੱਠ ਦਿਨ ਲਗਾਤਾਰ ਇਸ਼ਨਾਨ ਕੀਤਾ ਅਤੇ ਉੱਥੇ ਕੀਰਤਨ ਦੀ ਹਾਜ਼ਰੀ ਭਰਦਾ ਰਿਹਾ। ਸੰਗਤ ਜੀ, ਉਹ ਨਾਸਾ ਦਾ ਵਿਗਿਆਨੀ ਜੋ ਐਂਬੂਲੈਂਸ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਆਇਆ ਸੀ ਤੇ ਫਿਰ ਉਹ ਖੁਦ ਚੱਲ ਕੇ ਟ੍ਰੇਨ ਤੇ ਆਪਣੇ ਘਰ ਵਾਪਸ ਗਿਆ ਤੇ ਅੱਜ ਵੀ ਬਿਲਕੁਲ ਠੀਕ ਹੈ। ਜੋ ਚਿੱਟੇ ਰੰਗ ਦੀ ਪਰਮਾਤਮਾ ਦੀ ਜੋਤ ਹੁੰਦੀ ਹੈ, ਜੋ ਅੰਦਰੋਂ ਪ੍ਰਗਟ ਹੋ ਸਕਦੀ ਹੈ, ਹਿਮਾਲਿਆ ਦੀਆਂ ਚੋਟੀਆਂ ਦੇ ਉੱਤੇ ਰਹਿੰਦੇ ਰਿਸ਼ੀ ਮੁਨੀਆਂ ਵੀ, ਉਹਨਾਂ ਦੇ ਅੰਦਰ ਵੀ ਇਸੇ ਤਰ੍ਹਾਂ ਦੀ ਆਪਣੇ ਆਪ ਨੂੰ ਅਗਨ ਭੇਟ ਕਰਨ ਦੀ ਕਿਰਿਆ ਹੈ। ਓਸ਼ੋ ਨੇ ਵੀ ਆਪਣੀ ਸਪੀਚ ਦੇ ਵਿੱਚ ਦੱਸਿਆ ਹੈ ਕਿ ਹਿਮਾਲਿਆ ਦੇ ਵਿੱਚ ਲੱਕੜਾਂ ਨਾ ਹੋਣ ਕਾਰਨ ਉੱਥੋਂ ਦੇ ਰਿਸ਼ੀ ਮੁਨੀ ਆਪਣੇ ਆਪ ਨੂੰ ਇਸੇ ਤਰ੍ਹਾਂ ਹੀ ਅਗਨ ਭੇਟ ਕਰਦੇ ਨੇ। ਸੋ ਗੁਰੂ ਨਾਨਕ ਦੇ ਘਰ ਦੇ ਉਸ ਸਿੱਖ ਦੇ ਅੰਦਰੋਂ ਵੀ ਉਹ ਚਿੱਟੀ ਜੋਤ ਨਿਕਲਦੀ ਹੈ ਅਤੇ ਸਰੀਰ ਜਲਣਾ ਸ਼ੁਰੂ ਹੋ ਜਾਂਦਾ ਹੈ। ਹੌਲੀ ਹੌਲੀ ਸਰੀਰ ਨੂੰ ਅੱਗ ਲੱਗ ਜਾਂਦੀ ਹੈ ਅਤੇ ਥੱਲੇ ਕਾਰਪੋਰੇਟ ਨੂੰ ਜਰਾ ਜਿੰਨੀ ਵੀ ਅੱਗ ਨਹੀਂ ਲੱਗਦੀ ਤੇ ਨਾ ਹੀ ਸੁਆਹ ਬਣਦੀ ਹੈ। ਹੌਲੀ ਹੌਲੀ ਸਾਰਾ ਸਰੀਰ ਖਤਮ ਹੋ ਜਾਂਦਾ ਹੈ ਤੇ ਕੋਈ ਵੀ ਸੁਆਹ ਨਹੀਂ ਬਣਦੀ ਤੇ ਨਾ ਹੀ ਕੋਈ ਹੱਡੀ ਬਚਦੀ ਹੈ। ਬਚਦਾ ਹੈ ਤਾਂ ਸਿਰਫ ਇੱਕ ਕਿਰਪਾਨ ਜੋ ਉਸ ਬਾਬੇ ਨੇ ਧਾਰਨ ਕੀਤੀ ਹੋਈ ਸੀ। ਫਿਰ ਕੁਝ ਸਮੇਂ ਬਾਅਦ ਓਸ਼ੋ ਨੇ ਵੀ ਇਸ ਗੱਲ ਦਾ ਵਿਚਾਰ ਕੀਤਾ ਕਿ ਉਸ ਸਮੇਂ ਦੀਆਂ ਵੱਡੀਆਂ ਵੱਡੀਆਂ ਖਬਰਾਂ ਦੇ ਵਿੱਚ ਵੀ ਇਹ ਖਬਰ ਛਪੀ ਅਤੇ ਸਾਰੇ ਇਲਾਕੇ ਦੇ ਸਾਹਮਣੇ ਇਹ ਸਭ ਕੁਝ ਹੋਇਆ। ਅੱਜ ਵੀ ਇੰਟਰਨੈਟ ਦੇ ਉੱਤੇ ਤੁਸੀਂ ਇਹ ਖਬਰ ਪੜ੍ਹ ਸਕਦੇ ਹੋ। ਫਿਰ ਜਦੋਂ ਸੰਤ ਸਿੰਘ ਜੀ ਨੂੰ ਇਸ ਬਾਰੇ ਪਤਾ ਲੱਗਿਆ ਤੇ ਉਹ ਵੀ ਦੇਖਣ ਦੇ ਲਈ ਆਏ। ਜਦੋਂ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ, ਚੰਦਨ ਦੀ ਬਹੁਤ ਜ਼ਿਆਦਾ ਸੁਗੰਧ ਆ ਰਹੀ ਸੀ। ਉਹਨਾਂ ਸੰਗਤਾਂ ਨੂੰ ਪੁੱਛਿਆ ਕਿ ਇਹ ਚੰਦਨ ਦੀ ਸੁਗੰਧ ਕਿੱਥੋਂ ਆ ਰਹੀ ਹੈ ਤੇ ਸੰਗਤਾਂ ਨੇ ਦੱਸਿਆ ਕਿ ਜਦੋਂ ਬਾਬਾ ਜੀ ਅਗਨ ਭੇਟ ਹੋਏ ਨੇ, ਉਦੋਂ ਤੋਂ ਹੀ ਇਹ ਸੁਗੰਧ ਆ ਰਹੀ ਹੈ। ਇਹ ਚਿੱਟਾ ਪ੍ਰਕਾਸ਼ ਵੀ ਇੱਕੀ ਦਿਨ ਉੱਥੇ ਰਿਹਾ ਅਤੇ ਚੰਦਨ ਦੀ ਸੁਗੰਧ ਵੀ ਉੱਥੇ ਵੀਹ ਦਿਨ ਰਹੀ। ਹੁਣ ਇਸ ਗੱਲ ਨੂੰ ਚਮਤਕਾਰ ਕਹਿਣਾ ਕੋਈ ਹਰਜ ਤਾਂ ਨਹੀਂ। ਸੰਗਤ ਜੀ, ਜਿਨ੍ਹਾਂ ਲੋਕਾਂ ਨੂੰ ਇਸ ਗੱਲ ਤੇ ਵਿਸ਼ਵਾਸ ਨਹੀਂ, ਉਹ ਇਸ ਖਬਰ ਦੀ ਪੁਸ਼ਟੀ ਇੰਟਰਨੈਟ ਤੇ ਵੀ ਕਰ ਸਕਦੇ ਨੇ। ਇਸ ਤਰ੍ਹਾਂ ਦੀ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।